ਇਹ ਕਹਾਣੀ ਹੈ ਇੱਕ ਬਜ਼ੁਰਗ ਬਾਪੂ ਦੀ, ਜਿਨ੍ਹਾਂ ਦੀ ਉਮਰ ਤਕਰੀਬਨ 58 ਸਾਲ ਹੈ। ਮਿਹਨਤ ਕਰਦੇ ਆ, ਰੇਹੜੀ ਚਲਾਉਂਦੇ ਨੇ ਤੇ ਘਰ ਦਾ ਗੁਜ਼ਾਰਾ ਇਹਨਾਂ ਦੇ ਕੰਮ ਦੇ ਨਾਲ ਚੱਲਦਾ ਹੈ।
ਲੋਕਾਂ ਦਾ ਸਮਾਨ ਛੱਡਣਾ, ਦਾਲ ਫੁਲਕਾ ਰੋਟੀ ਜਿੱਧਰੋਂ ਮਿਲ ਜੇ ਉੱਧਰ ਹੀ ਮਾਲਕ ਦਾ ਸ਼ੁਕਰ ਕਰਦੇ ਨੇ।
ਕਹਿੰਦੇ ਨਹੀਂ ਤੁਹਾਨੂੰ ਕਿ ਬਾਪੂ ਜੀ ਕਾਹਤੋਂ ਔਖੇ ਹੋਈ ਜਾਂਦੇ ਹੋ ਤੁਸੀਂ, ਰਹਿਣ ਦਿਓ, ਆਰਾਮ ਕਰੋ, ਅਸੀਂ ਆਪ ਕਰ ਲਾਂਗੇ?
ਦੇਖੋ ਜੀ, ਅੱਜ ਕੱਲ੍ਹ ਬੱਚੇ ਨੇ, ਬੱਚਿਆਂ ਨੂੰ ਕੋਈ ਡਾਂਟ ਨਹੀਂ ਸਕਦੇ।
ਹੂੰ
ਅੱਜ ਕੱਲ੍ਹ ਡਾਂਟਣਾ ਗੁਨਾਹ ਹੈ।
ਹੂੰ
ਆਪਾਂ ਕਹਿੰਦੇ ਹਾਂ ਬੱਚੇ ਆਪਣਾ ਘਰ ਸੰਭਾਲੀ ਬੈਠੇ ਨੇ, ਆਪਣੀ ਬੀਵੀ ਬੱਚੇ ਸੰਭਾਲੀ ਬੈਠੇ ਨੇ, ਸਾਨੂੰ ਉਹੀ ਬੜੀ ਖੁਸ਼ੀ ਹੈ। ਪੁੱਤਰ ਕਪੱਤੇ ਹੋ ਜਾਂਦੇ ਨੇ, ਪਿਓ ਨੂੰ ਕਪੱਤ ਨਹੀਂ ਬਣਨਾ ਪੈਂਦਾ, ਪੁੱਤਰ ਪੁੱਤਰ ਹੀ ਰਹਿੰਦੇ ਨੇ।
ਹਾਂ।
ਆਮ ਪਾਰਟੀ ਦੀ ਅਸੀਂ ਬੰਦੇ ਦੇ ਘਰ ਅਸੀਂ ਛੱਡਣ ਗਏ ਹਾਂ ਸਮਾਨ, ਉਹਨੂੰ ਬੜੀਆਂ ਮਿੰਨਤਾਂ ਕੀਤੀਆਂ ਨੇ ਵੀ ਆ ਭਾਈ ਇਹ ਬੰਦਾ ਤੁਹਾਡਾ ਬੇਕਾਰ ਹੈ, ਇਹਨੂੰ ਮਾੜਾ ਕਹੋ, ਕੋਈ ਨਹੀਂ ਆਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The TV NRI, ਮੈਂ ਹਾਂ ਤੁਹਾਡੇ ਨਾਲ ਨੂਰ ਬਰਜੋ। ਸੋ ਲੈ ਕੇ ਹਾਜ਼ਰ ਹਾਂ ਜੀ ਸਾਡਾ ਖਾਸ ਪ੍ਰੋਗਰਾਮ ਹੌਂਸਲੇ। ਹੌਂਸਲੇ ਦੀ ਲੜੀ ਦੇ ਤਹਿਤ ਅੱਜ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹਾਂ। ਇਹ ਕਹਾਣੀ ਹੈ ਇੱਕ ਬਜ਼ੁਰਗ ਬਾਪੂ ਦੀ, ਜਿਨ੍ਹਾਂ ਦੀ ਉਮਰ ਤਕਰੀਬਨ 58 ਸਾਲ ਹੈ। ਮਿਹਨਤ ਕਰਦੇ ਆ, ਰੇਹੜੀ ਚਲਾਉਂਦੇ ਨੇ ਤੇ ਘਰ ਦਾ ਗੁਜ਼ਾਰਾ ਇਹਨਾਂ ਦੇ ਕੰਮ ਦੇ ਨਾਲ ਚੱਲਦਾ ਹੈ। ਤਾਂ ਰੇਹੜੀ ਚਲਾਉਣ ਦੀ ਨੌਬਤ ਕਿਵੇਂ ਆ ਗਈ ਇਹਨਾਂ ਦੀ, ਕਿਵੇਂ ਇਹ ਇਸ ਲਾਈਨ ਦੇ ਵਿੱਚ ਆਏ, ਕੰਮ ਕਿਉਂ ਕਰਨਾ ਪਿਆ, ਇਹਨਾਂ ਦੇ ਨਾਲ ਗੱਲ ਅਸੀਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਵਧੀਆ ਜੀ।
ਨਾਮ ਕੀ ਹੈ ਤੁਹਾਡਾ?
ਗੁਰਮੀਤ ਸਿੰਘ ਜੀ।
ਗੁਰਮੀਤ ਜੀ, ਲੋਕਲ ਕਿੱਥੋਂ ਦੇ ਰਹਿਣ ਵਾਲੇ, ਇੱਥੋਂ ਦੇ ਹੀ ਹੋ ਜੀ?
ਲੋਕਲ ਇੱਥੇ ਹੀ ਹੈ ਜੀ।
ਹੂੰ
ਮਾਂ ਬਾਪ ਜਿਉਂਦੇ ਸੀ, ਮਾਂ ਬਾਪ ਨਾਲ ਰਹਿੰਦੇ ਸੀ, ਮਾਂ ਬਾਪ ਨੇ ਹਿੱਸਾ ਦਿੱਤਾ, ਅਸੀਂ ਹੁਣ ਅਲੱਗ ਰਹਿੰਦੇ ਹਾਂ।
ਹੂੰ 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 ਹੂੰ
ਆਪਣੀ ਰੋਟੀ ਰੋਜੀ ਬਹੁਤ ਸੋਹਣੀ ਮਾਲਕ ਦਿੰਦਾ ਜੀ।
ਠੀਕ ਹੈ। ਮੈਂ ਦੇਖਿਆ ਤੁਸੀਂ ਨਾ ਰੇਹੜੀ ਚਲਾ ਕੇ ਜਾ ਰਹੇ ਸੀਗੇ, ਆਹੀ ਕੰਮ ਕਰਦੇ ਹੋ?
ਹਾਂਜੀ, ਇਹੀ ਕੰਮ ਹੈ ਜੀ ਹੁਣ।
ਹੂੰ
ਲੋਕਾਂ ਦਾ ਸਮਾਨ ਛੱਡਣਾ, ਦਾਲ ਫੁਲਕਾ ਰੋਟੀ ਜਿੱਧਰੋਂ ਮਿਲ ਜੇ ਉੱਧਰ ਹੀ ਮਾਲਕ ਦਾ ਸ਼ੁਕਰ ਕਰ ਦਿੰਦੇ ਹਾਂ।
ਹੂੰ ਇਹ ਪੱਕੀ ਤਾਂ ਨਹੀਂ ਰੇਹੜੀ ਲੱਗੀ ਤੁਹਾਡੀ, ਕਦੇ ਕਦੇ ਕੋਈ ਕੰਮ?
ਕਿ ਜਿਹੜਾ ਮਰਜ਼ੀ ਦੁਕਾਨਦਾਰ ਸਾਨੂੰ ਗੇੜਾ ਦਿੰਦਾ, ਅਸੀਂ ਲੈ ਜਾਂਦੇ ਹਾਂ ਜੀ।
ਹਾਂ। ਅੱਛਾ
ਕੋਈ ਵੀ ਦੁਕਾਨਦਾਰ, ਸਾਡਾ ਫੋਨ ਦਾ ਕੰਮ ਹੈ, ਜਿੱਧਰੋਂ ਫੋਨ ਆਉਂਦਾ ਉੱਧਰ ਫੋਨ ਗੇੜਾ ਚਲੇ ਜਾਂਦੇ, ਨਹੀਂ ਤਾਂ ਉੱਥੇ ਬੈਠ ਜਾਂਦੇ ਹਾਂ। ਗੋਬਿੰਦ ਪਲਾਸਟਿਕ ਦੇ ਲੱਗੇ ਪਏ।
ਅੱਛਾ ਜੀ, ਕਮਾਈ ਕਮੂਈ ਦਾ ਕਿਵੇਂ ਆ ਫਿਰ ਤੁਹਾਡਾ, ਪੈਸੇ ਬਣ ਜਾਂਦੇ ਨੇ?
ਕਮਾਈ ਦਾ 300-400 ਰੁਪਏ ਕਮਾਉਂਦੇ ਜੀ ਬਸ, 400 ਕਦੀ 300 400, ਇਸ ਤੋਂ ਉੱਪਰ ਨਹੀਂ ਹੈ।
ਤੇ 3-400 ਨਾਲ ਘਰ ਕਿਵੇਂ ਚੱਲਦਾ ਜੀ?
ਮਾਲਕ ਆਪੇ ਦੇ ਜਾਂਦਾ ਜੀ ਰੋਟੀ।
ਹੂੰ
ਜਿਹਦੇ ਨੂੰ ਥੋੜ੍ਹਾ ਦਿੰਦਾ ਉਹਨੂੰ ਵੀ ਸਬਰ ਹੈ, ਜਿਹਨੂੰ ਜ਼ਿਆਦਾ ਦਿੰਦਾ ਉਹਨੂੰ ਸਬਰ ਨਹੀਂ।
ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਇੱਕ ਘਰ ਵਾਲੀ ਆ, ਨੂੰਹ ਹੈ, ਪੁੱਤਰ ਹੈ, ਇੱਕ ਪੋਤੀ ਇੱਕ ਪੋਤਾ ਹੈ।
ਹੂੰ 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 ਅੱਛਾ, ਤੇ ਨੂੰਹ ਪੁੱਤਰ ਤੁਹਾਡੇ ਨਾਲ ਰਹਿੰਦੇ ਆ?
ਹਾਂਜੀ, ਨਾਲ ਰਹਿੰਦੇ ਨੇ ਜੀ।
ਅੱਛਾ, ਤੇ ਫਿਰ ਉਹ ਤੁਹਾਨੂੰ ਦਿੰਦੇ ਨਹੀਂ ਖਰਚਾ ਪਾਣੀ?
ਖਰਚਾ ਜੀ ਮੈਂ ਹੀ ਦਿੰਦਾ, ਉਹ ਮੁੰਡਾ ਵੀ ਹੈ, ਮੁੰਡਾ ਵੀ ਆਪਣਾ ਖਰਚਾ ਕਰਦਾ। ਰਲ ਮਿਲ ਕੇ, ਰਲ ਮਿਲ ਕੇ ਖਰਚਾ ਹੁੰਦਾ ਜੀ।
ਅੱਛਾ, ਉਹ ਆਪਦਾ ਆਪ ਕਰਦੇ ਆ ਕੰਮ। ਅੱਛਾ, ਉਹ ਕਹਿੰਦੇ ਨਹੀਂ ਤੁਹਾਨੂੰ ਕਿ ਬਾਪੂ ਜੀ ਕਾਹਤੋਂ ਔਖੇ ਹੋਈ ਜਾਂਦੇ ਹੋ ਤੁਸੀਂ, ਰਹਿਣ ਦਿਓ, ਆਰਾਮ ਕਰੋ, ਅਸੀਂ ਆਪ ਕਰ ਲਾਂਗੇ?
ਦੇਖੋ ਜੀ, ਅੱਜ ਕੱਲ੍ਹ ਬੱਚੇ ਨੇ, ਬੱਚਿਆਂ ਨੂੰ ਕੋਈ ਡਾਂਟ ਨਹੀਂ ਸਕਦੇ।
ਹੂੰ
ਅੱਜ ਕੱਲ੍ਹ ਡਾਂਟਣਾ ਗੁਨਾਹ ਹੈ।
ਹੂੰ
ਅਸੀਂ ਆਪਾਂ ਕਹਿੰਦੇ ਹਾਂ ਬੱਚੇ ਆਪਣਾ ਘਰ ਸੰਭਾਲੀ ਬੈਠੇ ਨੇ, ਆਪਣੀ ਬੀਵੀ ਬੱਚੇ ਸੰਭਾਲੀ ਬੈਠੇ ਨੇ, ਸਾਨੂੰ ਉਹੀ ਬੜੀ ਖੁਸ਼ੀ ਹੈ।
ਮਾਪਿਓ ਕਦੇ ਵੀ ਆਪਣੇ ਬੱਚੇ ਤੋਂ ਉਮੀਦ ਨਹੀਂ ਰੱਖਦਾ, ਪਰ ਬੱਚੇ ਜ਼ਰੂਰ ਉਮੀਦ ਰੱਖਦੇ ਨੇ ਆਪਣੇ ਬੱਚਿਆਂ ਤੋਂ, ਮਾਪਿਓ ਤੋਂ ਕਿ ਸਾਨੂੰ ਮਤਲਬ ਪੈਸੇ ਦੇਣ ਜਾਂ ਸਾਡੇ ਮਤਲਬ ਕੰਮ ਆਉਣ।
ਦੇਖੋ ਜੀ, ਇਹ ਹਰੇਕ ਕੋਈ ਮਾਂ-ਬਾਪ ਬੱਚਿਆਂ ਨਾਲ ਪਿਆਰ ਕਰਦਾ, ਬੱਚੇ ਚਾਹੇ ਕਰਨ ਚਾਹੇ ਨਾ ਕਰਨ। ਕਹਿੰਦੇ ਨੇ ਬੱਚੇ ਕਪੱਤੇ ਹੁੰਦੇ ਨੇ, ਮਾਂ-ਬਾਪ ਨਹੀਂ ਹੁੰਦੇ।
ਸਹੀ ਗੱਲ ਹੈ।
ਪੁੱਤਰ ਕਪੱਤੇ ਹੋ ਜਾਂਦੇ ਨੇ, ਪਿਓ ਨੂੰ ਕਪੱਤ ਨਹੀਂ ਬਣਨਾ ਪੈਂਦਾ, ਪੁੱਤਰ ਪੁੱਤਰ ਹੀ ਰਹਿੰਦੇ ਨੇ।
ਪਰ ਸੁਪਨੇ ਤਾਂ ਮਾਪਿਓ ਦੇ ਵੀ ਬਹੁਤ ਆ, ਤੁਹਾਡੇ ਵੀ ਹੋਣਗੇ ਜਿਹੜੇ ਤੁਸੀਂ ਆਪਦੇ ਬੱਚਿਆਂ 'ਚ ਦੇਖੇ ਹੋਣਗੇ ਵੀ ਸ਼ਾਇਦ ਪੂਰੇ ਹੋਣ।
ਦੇਖੋ ਜੀ, ਸਾਡਾ ਕੋਈ ਸੁਪਨਾ ਨਹੀਂ ਜ਼ਿੰਦਗੀ 'ਚ, ਪਰਮਾਤਮਾ ਰੋਟੀ ਦਿੰਦਾ, ਸਾਨੂੰ ਉਹਦੇ ਨਾਲ ਹੀ ਬਹੁਤ ਖੁਸ਼ੀ ਹੁੰਦੀ ਹੈ। ਦੋ ਵਕਤ ਦੋ ਟਾਈਮ ਦਾ ਮਾਲਕ ਰੋਟੀ ਦੇ ਦਿੰਦਾ। ਘਰ ਜਾਂਦੇ ਹਾਂ, ਇਸ਼ਨਾਨ ਪਾਣੀ ਕਰਦੇ ਹਾਂ, ਗੁਰੂ ਨਾਨਕ ਮਹਾਰਾਜ ਦਾ ਗੁਣਗਾਨ ਕਰਦੇ ਹਾਂ, ਫਿਰ ਟੀਵੀ ਚਲਾ ਕੇ ਗੁਰਬਾਣੀ 'ਚ ਲੱਗ ਜਾਂਦੇ ਹਾਂ। ਘੰਟਾ 2 ਘੰਟੇ ਗੁਰਬਾਣੀ ਸੁਣ ਕੇ ਜੋ ਆਪਣੇ ਮਨ ਨੂੰ ਭਾਉਂਦਾ, ਆਪਣਾ ਰੋਟੀ ਦਾਲ ਫੁਲਕਾ ਖਾ ਕੇ ਸੋ ਜਾਂਦੇ।
ਇਹ ਬਹੁਤ ਵਧੀਆ ਗੱਲ ਹੈ, ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ।
ਵਾਹਿਗੁਰੂ ਸਭ ਨੂੰ ਦਿੰਦਾ ਜੀ। ਇੱਕ ਆਪਣੇ ਅੰਦਰ ਦੀ ਆਸ ਹੋਣੀ ਚਾਹੀਦੀ ਵੀ ਪਰਮਾਤਮਾ ਮੈਂ ਬਾਹਰ ਚੱਲਿਆ ਤੇ ਮੈਨੂੰ ਦੇਹੀ। ਜਿਹਦੇ ਜਿਹਦੇ ਕੋਲ ਕੋਈ ਆਸ ਨਹੀਂ ਜਾਂ ਕਿਸੇ ਕੋਲ ਦਿਲ ਦੀ ਤਮੰਨਾ ਨਹੀਂ, ਆਪਣੇ ਆਪ ਤੋਂ ਆਤਮਾ ਨੂੰ ਸੁੱਤੀ ਰੱਖਦਾ, ਉਹਦੇ ਕੋਲ ਕੁਝ ਵੀ ਨਹੀਂ ਹੈ।
ਕਦੇ ਹਾਂ। ਕਦੇ ਤਾਂ ਮਨ ਦੇ ਵਿੱਚ ਆਉਂਦਾ ਹੀ ਹੋਣਾ, ਕਦੇ ਮਤਲਬ ਇੱਕ ਹੁੰਦਾ ਨਾ ਵੀ ਆਸ ਟੁੱਟ ਜਾਂਦੀ ਹੈ, ਵੀ ਐਂ ਲੱਗਦਾ ਵੀ ਹੁਣ ਕੀ ਕਰੀਏ, ਵੀ ਮਤਲਬ ਹੁੰਦਾ ਵੀ ਮੇਰੇ ਨਾਲ ਹੀ ਐਂ ਕਿਉਂ ਹੋ ਰਿਹਾ, ਵੀ ਮੈਂ ਬਾਕੀਆਂ ਨੂੰ ਵੀ ਦੇਖਾਂ ਤਾਂ ਲੋਕੀ ਬਹੁਤ ਖੁਸ਼ ਨੇ ਤੇ ਮੈਂ ਆਏ ਆ।
ਦੇਖੋ, ਇਹ ਸਭ ਤਮੰਨਾ ਪੂਰੀਆਂ ਹੁੰਦੀਆਂ ਨੇ ਜੀ। ਕਦੀ ਆਪਾਂ ਇਹ ਵੀ ਸੋਚਦੇ ਹਾਂ ਵੀ ਅੱਜ ਉਹ ਮੈਨੂੰ ਖਿਲਾ ਰਿਹਾ ਤੇ ਕੱਲ ਮੈਂ ਉਹਨੂੰ ਖਿਲਾਵਾਂ, ਪਰ ਕਿਸੇ ਕੋਲ ਆਪਣੇ ਤਨ ਦੇ ਕੱਪੜਾ ਨਾ ਹੋਵੇ ਤੇ ਦੂਸਰੇ ਕੋਈ ਨਹੀਂ ਦੇ ਸਕਦਾ।
ਹੂੰ ਹੂੰ
ਤੁਹਾਡਾ ਵੀ ਦਿਲ ਕਰਦਾ ਵੀ ਮੈਂ ਲੰਗਰ ਦੇਵਾਂ, ਅੱਜ ਮੈਂ ਲੰਗਰ ਉਹਦੇ ਕੋਲੋਂ ਲੈ ਕੇ ਖਾਧਾ, ਪਰ ਪਰਮਾਤਮਾ ਕਦੀ ਤਾਂ ਆਸ ਰੱਖੀ ਦੀ ਆਸ ਪੂਰੀ ਕਰਦਾ।
ਹੂੰ ਹੂੰ।
ਉਸੇ ਆਸਾ ਤੇ ਅਸੀਂ ਜ਼ਿੰਦਗੀ ਜੀ ਰਹੇ ਹਾਂ।
ਕਿੰਨੇ ਸਾਲਾਂ ਤੋਂ ਕਰ ਰਹੇ ਹੋ ਆਹ ਕੰਮ?
ਇਹੀ ਹੋ ਗਏ 20 ਸਾਲ ਹੋ ਗਏ, 20-25 ਸਾਲ।
20 ਸਾਲਾਂ ਤੋਂ ਇਹ ਕੰਮ ਕਰ ਰਹੇ ਹੋ।
ਹਾਂਜੀ।
ਅੱਛਾ, ਕਦੇ ਨਹੀਂ ਇਹ ਹੋਇਆ ਕਿ ਨੌਕਰੀ ਲੱਗ ਜਾਂ ਜਾਂ ਕੁਝ ਹੋਰ ਕਰ ਲਾਂ, ਮਿਹਨਤ ਮਜ਼ਦੂਰੀ ਉਹ ਆਹੀ ਕਰਨੀ ਹੈ?
ਨਹੀਂ ਜੀ, ਪਹਿਲਾਂ ਫਲ ਫਰੂਟ ਦਾ ਕੰਮ ਸੀ।
ਅੱਛਾ, ਫਿਰ ਕਿਉਂ ਛੱਡ ਕੇ ਦਿੱਤਾ?
ਇਹ ਬਹੁਤ ਮਜਬੂਰੀਆਂ ਨੇ ਜੀ।
ਹੂੰ
ਕੋਈ ਟਾਈਮ ਐਸਾ ਹੁੰਦਾ ਕੋਈ ਬੱਚੇ ਬਿਮਾਰ ਸੀ, ਸਾਡਾ ਕੋਈ ਅੱਗੇ ਪਿੱਛੇ ਕੋਈ ਨਹੀਂ,
ਹੂੰ ਹੂੰ
ਨਾ ਕੋਈ ਦਾਏਂ ਆ ਨਾ ਕੋਈ ਬਾਏਂ ਆ, ਆਪਣੀ ਜ਼ਿੰਦਗੀ ਆਪ ਜੀਏ ਆ।
ਹੂੰ
ਪਰਮਾਤਮਾ ਨੇ ਬਹੁਤ ਕੁਝ ਸਾਨੂੰ ਇੰਨੀ ਜ਼ਿੰਦਗੀ ਦਾਨ ਦਿੱਤੀ, ਆਪਣਾ ਮਿਹਨਤ ਕਰੋ ਤੇ ਖਾਓ।
ਹੂੰ।
ਬਾਕੀ ਅੱਗੇ ਕੁਝ ਨਹੀਂ ਕਹਿਣਾ ਚਾਹੁੰਦਾ, ਗਲਤੀ ਮਾਫ ਕਰੋ।
ਸੋ ਬਹੁਤ ਮਨ ਉਦਾਸ ਹੁੰਦਾ ਜਦੋਂ ਐਵੇਂ ਸਾਡੇ ਬਜ਼ੁਰਗ ਸੜਕਾਂ ਤੇ ਮਿਹਨਤ ਕਰਦੇ ਆ ਹਜੇ ਵੀ, ਤੇ ਸਾਡੇ ਕਈ ਨੌਜਵਾਨ ਜਿਹੜੇ ਕੰਮ ਕਰਕੇ ਰਾਜੀ ਨਹੀਂ ਹੈਗੇ, ਡੱਕਾ ਨਹੀਂ ਤੋੜ ਕੇ ਰਾਜੀ।
ਦੇਖੋ ਜੀ, ਇਹ ਸਰਕਾਰਾਂ ਦੀ ਫਿੱਟ ਲਾਹਨਤਾਂ, ਇਹ ਸਰਕਾਰ ਦੀ ਹੈ। ਇਹ ਜਿਹੜੀ ਆਮ ਪਾਰਟੀ ਆਈ ਹੈ, ਫਿੱਟ ਲਾਹਨਤ ਅਸੀਂ ਨਹੀਂ ਦਿੰਦੇ ਹਾਂ।
ਹੂੰ
ਸਾਰੀਆਂ ਜਿੰਨੀਆਂ ਸਹੂਲਤਾਂ ਮਿਲਦੀਆਂ ਸੀ, ਕੋਈ ਸਹੂਲਤ ਨਹੀਂ ਹੈਗੀ।
ਪੈਨਸ਼ਨ ਮਿਲਦੀ ਹੈ ਤੁਹਾਨੂੰ?
ਕੋਈ ਨਹੀਂ ਮਿਲਦੀ। 60 ਸਾਲ ਦੀ ਉਮਰ 'ਚ ਬਣੇਗੀ ਜੀ। 60 ਸਾਲ ਦੀ ਉਮਰ 'ਚ ਕਿੱਥੇ ਬੰਦਾ ਦੇਗਾ, ਧੱਕੇ ਖਾਏਗਾ। ਜਾਂ 40-50 ਸਾਲ ਦੀ ਉਮਰ 'ਚ ਨਾ ਬਣੀ ਤਾਂ ਅੱਗੇ 60 ਸਾਲ ਦੀ ਉਮਰ 'ਚ ਕੀ ਬਣੇਗੀ ਸਾਡੀ?
ਤੇ ਘਰ ਦਾ ਜਿਵੇਂ ਕਣਕ ਵਗੈਰਾ ਲੈਂਦੇ ਹੋ, ਤੁਹਾਡਾ ਰਾਸ਼ਨ ਕਾਰਡ ਵਗੈਰਾ ਬਣਿਆ?
ਰਾਸ਼ਨ ਕਾਰਡ ਬਣਿਆ, ਡਿਪੂ ਵਾਲੇ ਆਕੜਦੇ ਨੇ, ਦਿੰਦੇ ਨਹੀਂ।
ਕਿਉਂ?
ਹਾਂਜੀ, ਉਹ ਸਾਡਾ ਕਾਰਡ ਕੱਟਿਆ ਗਿਆ ਸੀ, 6 ਮਹੀਨੇ ਉਹਨੇ ਦਿੱਤੀ ਨਹੀਂ ਹੈਗੀ।
ਉਹ ਤੁਹਾਡਾ ਅਧਿਕਾਰ ਹੈ।
ਜਦੋਂ ਕਾਰਡ ਦਿੱਤਾ ਤਾਂ ਉਹ ਕਹਿੰਦਾ ਜੀ ਤੁਹਾਡਾ ਕਾਰਡ ਚਾਲੂ ਹੋ ਗਿਆ, 75 ਕਿਲੋ ਦੀ ਥਾਂ ਤੇ 25 ਕਿਲੋ ਕਣਕ ਦੇ ਦਿੱਤੀ।
ਕਿਉਂ, ਜਿੰਨੀ ਤੁਹਾਡੀ ਬਣਦੀ ਸੀ ਉਹ ਤੁਹਾਨੂੰ ਲੈਣੀ ਚਾਹੀਦੀ ਸੀ, ਤੁਸੀਂ ਫਿਰ ਕੀ?
ਉਹ ਨਹੀਂ ਦਿੰਦੇ ਜੀ, ਕਹਿੰਦੇ ਨੇ ਆਪਣਾ ਤੇਰਾ ਕਾਰਡ ਚੱਕ ਲੈ ਜਾ, ਅਸੀਂ ਤੈਨੂੰ ਦੇਣੀ ਨਹੀਂ। ਹੁਣ ਕਿਸੇ ਹੋਰ ਡਿਪੂ ਦਾ ਲੈਂਦੇ ਹਾਂ, ਉਹ ਇਮਾਨਦਾਰੀ ਨਾਲ ਸਾਨੂੰ ਦੇ ਹੀ ਜਾਂਦਾ।
ਹੂੰ।
ਉਸ ਬੰਦੇ ਦਾ ਅਸੀਂ ਕਾਰਡ ਹੀ ਕੱਟਤਾ, ਉਹਦੀ ਦੁਕਾਨ ਤੇ ਨਹੀਂ ਜਾਂਦੇ। ਆਮ ਪਾਰਟੀ ਦੀ ਅਸੀਂ ਬੰਦੇ ਦੇ ਘਰ ਅਸੀਂ ਛੱਡਣ ਗਏ ਆ ਸਮਾਨ, ਉਹਨੂੰ ਬੜੀਆਂ ਮਿੰਨਤਾਂ ਕੀਤੀਆਂ ਨੇ ਵੀ ਆ ਭਾਈ ਇਹ ਬੰਦਾ ਤੁਹਾਡਾ ਬੇਕਾਰ ਹੈ, ਇਹਨੂੰ ਮਾੜਾ ਕਹੋ, ਕੋਈ ਨਹੀਂ ਆਏਗੀ।
ਕਿਹਾ ਨਹੀਂ ਉਹਨੂੰ, ਕੁਛ ਨਹੀਂ ਕਿਹਾ?
ਕੁਛ ਨਹੀਂ ਕਹਿੰਦੇ ਜੀ।
ਮਾੜੇ ਬੰਦੇ ਦੀ ਕੌਣ ਸੁਣਦਾ?
ਕੋਈ ਨਹੀਂ ਸੁਣਦਾ ਜੀ।
ਅੱਜ ਕੱਲ ਤਾਂ ਵੱਡਿਆਂ ਦੀ ਸੁਣ।
ਧੱਕੇਸ਼ਾਹੀ ਹੈ ਜੀ, ਜਾਂ ਜਿਹਦੇ ਕੋਲ ਪੈਸਾ ਉਹਦੀ ਸੁਣਾਈ ਹੈ, ਜਿਹਦੇ ਕੋਲ ਪੈਸਾ ਨਹੀਂ ਉਹਦੀ ਕੋਈ ਸੁਣਵਾਈ ਨਹੀਂ। ਖੜੇ ਬਾਜ਼ਾਰ ਦੇ ਵਿੱਚ ਥੱਪੜ ਮਾਰ ਕੇ ਅਗਾਂਹ ਨੂੰ ਜਾਂਦਾ। ਪਰਮਾਤਮਾ ਕੋਲੋਂ ਇੱਕੋ ਸੁੱਖ ਮੰਗਦੇ ਆ ਭਈ ਪਰਮਾਤਮਾ ਦੋ ਵਕਤ ਟਾਈਮ ਦਾ ਖਾਣਾ ਸਰਬੱਤ ਨੂੰ ਦੇਈ, ਕਿਸੇ ਨੂੰ ਮੁਹਤਾਜ ਨਾ ਦੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਮਤਲਬ ਦੁੱਖ ਵੀ ਹੁੰਦਾ ਜਦੋਂ ਦੇਖਦੇ ਆ ਸਾਡੇ ਬਜ਼ੁਰਗਾਂ ਨੂੰ ਸੜਕਾਂ ਤੇ ਇਸ ਤਰ੍ਹਾਂ ਕੰਮ ਕਰਦੇ ਔਰ ਇਹਨਾਂ ਦੀ ਕਹਾਣੀ ਅਸੀਂ ਸੁਣੀ।
ਮਜਬੂਰੀ ਹੈ ਜੀ
ਮਜਬੂਰੀਆਂ ਕਰਕੇ ਹਰ ਕੋਈ ਬੰਦਾ ਕਰਦਾ ਨਹੀਂ, ਕਿਹਦਾ ਦਿਲ ਕਰਦਾ ਕੁਝ ਕਰਨ ਦਾ।
ਬਸ।
ਸੋ ਸਾਡੀ ਕੋਸ਼ਿਸ਼ ਸੀ ਨਿੱਕੀ ਜਿਹੀ ਇਹਨਾਂ ਦੀ ਕਹਾਣੀ ਸੁਣਾਉਣ ਦੀ। ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ ਤੇ ਇਸ ਕਹਾਣੀ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲਿਆ ਹੋਊਗਾ। ਜੇਕਰ ਸਿੱਖਣ ਨੂੰ ਮਿਲਿਆ, ਵੀਡੀਓ ਨੂੰ ਅੱਗੇ ਜ਼ਰੂਰ ਸਾਂਝਾ ਕਰ ਦਿਓ ਤਾਂ ਕਿ ਇਹ ਕਹਾਣੀ ਨੂੰ ਸੁਣ ਕੇ ਕਿਸੇ ਦੀ ਜ਼ਿੰਦਗੀ ਸਵਰ ਜਾਵੇ।